ਦੱਸ ਦੀ।
ਚੱਲ।
ਹਾਂਜੀ, ਅੱਜ ਆਪਣੇ ਬੁਟੀਕ ਤੇ ਦੋ ਬਹੁਤ ਹੀ ਪਿਆਰੇ ਸੂਟ ਬਣ ਕੇ ਰੈਡੀ ਹੋਏ ਨੇ। ਇਹ ਸੂਟ ਨਾ ਮੇਰੇ ਤੁਸੀਂ ਇੱਕ ਵਿਆਹ 'ਚ ਪਾਇਆ ਵੇਖਿਆ ਹੋਣਾ ਤੇ ਉਸ ਤੋਂ ਬਾਅਦ ਸਾਨੂੰ ਸੇਮ ਸੂਟ ਦੇ ਬਹੁਤ ਸਾਰੇ ਆਰਡਰ ਆਏ ਸੀ। ਉਹਦੇ ਵਿੱਚੋਂ ਦੋ ਆਰਡਰ ਅੱਜ ਪੂਰੇ ਹੋ ਕੇ ਸਾਡੇ ਕੋਲੇ ਆਏ ਨੇ ਤੇ ਉਹ ਤੁਸੀਂ ਵੇਖ ਸਕਦੇ ਹੋ ਜੀ। ਇੱਕ ਤਾਂ ਇਹ ਮੇਰੇ ਤੇ ਦੁਪੱਟਾ ਲੈਤਾ, ਬਹੁਤ ਹੀ ਪਿਆਰਾ। ਇੱਕ ਇੱਧਰ ਦੀਦੀ ਨੇ ਦੁਪੱਟਾ ਲੈਤਾ ਹੋਇਆ ਤੇ ਇਹ ਵਾਲਾ ਸੂਟ ਆ ਜੀ ਜਿਹੜਾ ਨਾਲ ਬਣ ਕੇ ਰੈਡੀ ਹੋਇਆ। ਬਹੁਤ ਹੀ ਪਿਆਰੇ ਬਣ ਕੇ ਰੈਡੀ ਹੋਏ ਨੇ ਸੂਟ। ਇਹਨਾਂ ਦੇ ਕਲਰ ਬਹੁਤ ਸੋਹਣੇ ਨੇ। ਕਲਰਾਂ ਦੇ ਉੱਪਰ ਜਿਹੜੇ ਪੇਂਟਿੰਗ ਦੇ ਫਲਾਵਰ ਪਾਏ ਹੋਏ ਨੇ, ਬਹੁਤ ਜ਼ਿਆਦਾ ਸੂਟ ਕਰ ਰਹੇ ਨੇ ਕਿਉਂਕਿ ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈ। ਆਪਾਂ ਇਹ ਮਤਲਬ ਮੇਰੇ ਜਿਹੜੇ ਦੁਪੱਟੇ ਲੈਤੇ ਹੋਏ ਨੇ ਸਾਡੇ ਤੇ, ਇਹ ਤਾਂ ਹੈਗੇ ਨੇ ਔਰਗੈਂਜ਼ਾ ਦੇ ਤੇ ਇਹ ਸਿਲਕ ਦੇ ਜਿਹੜੇ ਸੂਟ ਨੇ ਤੇ ਸਿਲਕ ਦੇ ਸੂਟਾਂ ਦੇ ਵਿੱਚ ਇਹ ਡਾਟਸ ਜੇ ਵਾਲਾ ਪ੍ਰਿੰਟ ਹੈ, ਤਾਂ ਕਰਕੇ ਸੂਟ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ। ਤੇ ਮੇਰੇ ਵਾਲਾ ਸੂਟ ਇਹ ਹੈ ਜੀ, ਮੇਰਾ ਇਹ ਸੇਮ ਸੂਟ ਬਣਿਆ ਵਾ ਸੀ ਤੇ ਦੋ ਸੂਟ ਬਣ ਕੇ ਆਇਆ। ਤੁਸੀਂ ਇਹਨੂੰ ਜਿਹੜੇ ਮਰਜ਼ੀ ਕਲਰ ਕੰਬੀਨੇਸ਼ਨ ਤੇ ਰੈਡੀ ਕਰਵਾ ਸਕਦੇ ਹੋ। ਬਾਈ ਚਾਂਸ ਜੇ ਇਹ ਵਾਲਾ ਸਟੱਫ ਨਹੀਂ ਵੀ ਮਿਲਦਾ ਹਨਾ, ਡਾਟਸ ਦੇ ਵਿੱਚ ਸਿਲਕ ਨਹੀਂ ਵੀ ਮਿਲਦੀ, ਜੇ ਤੁਸੀਂ ਇਹਨੂੰ ਕਿਸੇ ਪਲੇਨ ਫੈਬਰਿਕ ਦੇ ਉੱਪਰ ਵੀ ਬਣਵਾਓਗੇ ਨਾ, ਤਾਂ ਵੀ ਇਹਨਾਂ ਸੂਟਾਂ ਨੇ ਬਾਕਮਾਲ ਬਣਨਾ, ਕਿਉਂਕਿ ਇਹ ਇੱਕ ਵੱਖਰੀ ਜੀ ਯੂਨੀਕ ਜੀ ਚੀਜ਼ ਅਸੀਂ ਕ੍ਰੀਏਟ ਕੀਤੀ ਸੀ ਜੀ। ਪੇਂਟਿੰਗ ਦੁਪੱਟੇ ਨਾਲ ਹੈਂਡ ਵਰਕ ਪਲੱਸ ਪੇਂਟਿੰਗ ਦਾ ਸੂਟ, ਅਸੀਂ ਇਹਦਾ ਕੰਬੀਨੇਸ਼ਨ ਇਦਾਂ ਕੀਤਾ ਸੀ, ਪੇਂਟਿੰਗ ਦੇ ਨਾਲ ਹੈਂਡ ਵਰਕ, ਤੇ ਜਿਹੜੀ ਅਸੀਂ ਸੋਚੀ ਸੀ ਚੀਜ਼ ਉਹ ਬਾਕਮਾਲ ਬਣੀ ਹੈ ਜੀ। ਆਪਣੇ ਕੋਲੇ ਦੋ ਆਰਡਰ ਡਨ ਹੋ ਕੇ ਆਏ ਨੇ। ਇੱਕ ਆਪਣੇ ਕੋਲੇ ਲਵੈਂਡਰ ਸ਼ੇਡ ਦਾ ਸੂਟ ਆ ਜਿਹੜਾ ਔਨ ਦਾ ਵੇ ਆ, ਉਹ ਵੀ ਆਊਗਾ, ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਤਾਂ ਤੁਸੀਂ ਇਹਨੂੰ ਜਿਹੜੀ ਮਰਜ਼ੀ ਕਲਰ 'ਚ ਬਣਵਾ ਸਕਦੇ ਹੋ, ਬਹੁਤ ਹੀ ਪਿਆਰੇ ਸੂਟ ਨੇ। ਤੇ ਬਾਕੀ ਆਪਣੇ ਜਿਹੜੇ ਹੈਂਡ ਪੇਂਟਿੰਗ ਵਾਲੀ ਭੈਣ ਆ, ਉਹ ਬਹੁਤ ਸੋਹਣਾ ਪੇਂਟ ਕਰਦੀ ਆ, ਕਿਉਂਕਿ ਅਸੀਂ ਉਹਦੇ ਤੋਂ ਇੱਕ ਦੁਪੱਟਾ ਹੋਰ ਰੈਡੀ ਕਰਵਾਇਆ ਸੀ, ਉਹ ਵੀ ਤੁਸੀਂ ਸਾਰਿਆਂ ਨੇ ਬਹੁਤ ਪਸੰਦ ਕੀਤਾ। ਤੇ ਹੱਸਦੀ ਕਿਉਂ ਆ? ਇਹ ਸਾਡਾ ਬੰਦਾ, ਇਹ ਸੀਰੀਅਸ ਸਿਚੁਏਸ਼ਨ ਦੇ ਵਿੱਚ ਗਾਹ ਪਾ ਦਿੰਦਾ।
ਨਹੀਂ, ਮੈਂ ਹੱਸਦੀ ਤਾਂ ਚਾਹੀਦਾ ਬਲੌਗ ਵਾਲੀ ਵੀਡੀਓ। ਮੈਂ ਆ ਤਾਂ ਡੰਮੀ ਹੈਗੀ ਸੱਚੀ ਮੁੱਚੀ, ਮੈਨੂੰ ਬੋਲਣ ਹੀ ਨਹੀਂ ਦਿੰਦੀ, ਮੈਨੂੰ ਵੀ ਡੰਮੀ ਬਣਾ।
ਚੱਲ ਹੁਣ ਦੀਦੀ ਬੋਲਣਗੇ। ਹਾਂਜੀ, ਬੋਲੋ।
ਨਹੀਂ, ਹੁਣ ਤਾਂ ਡਿਟੇਲ ਬਹੁਤ ਹੋ ਗਈ।
ਨਹੀਂ ਨਹੀਂ, ਦੇ ਹੁਣ ਡਿਟੇਲ, ਜੇ ਰਹਿ ਗਈ ਕਸਰ ਉਹ ਤੂੰ ਕੱਢ।
ਨਹੀਂ।
ਉਹ ਤੈਨੂੰ ਯਾਦ ਹੀ ਨਹੀਂ ਰਿਹਾ, ਤੂੰ ਨਾਲ ਖੜੀ ਹੈ।
ਮੈਂ ਤਾਂ ਹੀ ਲੱਗੀ ਜੀ ਡੰਮੀ ਬਣਾਦਾ।
ਲਓ, ਹਾਲੇ ਤੁਸੀਂ ਕਹਿੰਦੇ ਦੀਦੀ ਵਲੌਗ ਨਹੀਂ ਬਣਾਉਂਦੇ, ਦੀਦੀ ਦੇ ਵਲੌਗ 'ਚ ਕਮੇਡੀ ਹੋ ਜਾਂਦੀ ਹੈ। ਇਹ ਸਾਡੇ ਡੰਮੀ ਮੈਡਮ ਜੀ ਬੋਲਣਗੇ ਹੁਣ। ਮੈਂ ਭੁੱਲ ਜਾਂਦੀ ਆ ਅਸਲ 'ਚ ਨਾ, ਮੈਂ ਬੋਲਦੀ ਜ਼ਿਆਦਾ ਕਰਕੇ ਮੈਂ ਭੁੱਲ ਜਾਂਦੀ ਆ ਮੇਰੇ ਨਾਲ ਬੰਦਾ ਖੜਾ ਏ। ਹਾਂਜੀ।
ਫਿਰ ਮੈਨੂੰ ਲੋਕ ਕਮੈਂਟ ਕਰਦੇ ਹੁੰਦੇ ਆ ਵੀ ਤੁਹਾਨੂੰ ਕੀ ਹੋਇਆ, ਤੁਸੀਂ ਬੋਲਦੇ ਵੀ। ਵੀਰੇ, ਮੈਨੂੰ ਬੋਲਣ ਹੀ ਨਹੀਂ ਦਿੰਦੇ।
ਇਹ ਸਾਡਾ ਥੋੜਾ ਜਿਹਾ ਸ਼ਾਇ ਕਿਸਮ ਦਾ ਬੰਦਾ। ਹੋ ਹੋ, ਹੁਣ ਮੈਂ ਯਾਦ ਰੱਖਿਆ ਕਰੂ, ਤੁਸੀਂ ਵਿੱਚ ਵੀ ਕਹਿ ਦਿਆ ਕਰਨਾ ਵੀ ਮੈਂ ਵੀ।
ਮੈਂ ਝਾਕੀ ਤੇ ਜਾਂਦੀ ਹਾਂ।
ਚੱਲ ਕੋਈ ਨਹੀਂ, ਅੱਜ ਦਾ ਤੇਰਾ ਇੰਨੀ ਕੁ ਡਿਟੇਲ ਬਹੁਤ ਹੈ। ਹੁਣ ਆਪਾਂ ਨਵੇਂ ਸੂਟਾਂ ਦੀ ਡਿਟੇਲ ਦਿੰਦੇ ਆ। ਹਾਂਜੀ, ਇੱਕ ਨਾ ਆਪਣੇ ਕੋਲੇ ਵੱਖਰਾ ਜਿਹਾ ਕਨਸੈਪਟ ਹੋਰ ਆਇਆ, ਆਪਾਂ ਉਹ ਵੀ ਤੁਹਾਨੂੰ ਸ਼ੋਅ ਕਰਦੇ ਹਾਂ। ਤਾਂ ਆਪਣਾ ਵਲੌਗ ਚੱਲਣ ਦੋ। ਹਾਂਜੀ, ਫਿਰ ਆਪਾਂ ਇਹਦੇ ਸਪੈਸ਼ਲ ਬਣਾ ਲਾਂਗੇ। ਇੱਕ ਵੱਖਰੀ ਜਿਹੀ ਚੀਜ਼ ਤੁਹਾਡੇ ਲਈ ਆਪਾਂ ਇੱਕ ਹੋਰ ਲੈ ਕੇ ਆਏ ਹਾਂ, ਤੁਹਾਨੂੰ ਉਹ ਦਿਖਾਉਣੇ ਆ। ਹੁਣ ਇਹਨਾਂ ਦੀ ਡਿਟੇਲ ਮੈਡਮ ਸਿਰਫ ਤੁਸੀਂ ਦਿਓਗੇ, ਕਿਉਂਕਿ ਫਿਰ ਮੈਂ ਭੁੱਲ ਜਾਂਦੀ ਆ।
ਇਹ ਆਪਣਾ ਹੈਗਾ ਗਾ ਔਰਗੈਂਜੇ ਦੇ ਵਿੱਚ ਨਾ ਬਨਾਰਸੀ ਟੱਚ ਦੇ ਵਿੱਚ ਆਇਆ ਇਹ ਸੂਟ। ਬਹੁਤ ਸੋਹਣੇ ਨੇ, ਬਿਲਕੁਲ ਸੌਫਟ ਜਿਹੇ ਕਲਰ ਤੇ ਸੌਫਟ ਜਿਹਾ ਫੈਬਰਿਕ ਹੈ ਇਹਦੇ ਵਿੱਚ ਵਧੀਆ। ਜਿਵੇਂ ਪੀਚ ਕਲਰ ਆ, ਬਹੁਤ ਸੋਹਣਾ।
ਜੀ, ਇਹ ਵੀ ਦਿਖਾ ਦਿਓ।
ਇਹ ਤੁਸੀਂ ਦਿਖਾ ਦਿਓ, ਕੋਈ ਗੱਲ ਨਹੀਂ।
ਹਾਂਜੀ, ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ, ਬਹੁਤ ਹੀ ਪਿਆਰਾ ਏ। ਇਹਦੇ ਵਿੱਚ ਪਿੰਕਿਸ਼ ਜਿਹੀ ਸ਼ੇਡ ਆਉਂਦੀ ਹੈ, ਵੈਸੇ ਲਵੈਂਡਰ ਕਲਰ ਜਿਹਾ ਵੀ ਲੱਗਦਾ, ਪਿੰਕਿਸ਼ ਜਿਹੀ ਸ਼ੇਡ ਵਾਲਾ ਏ। ਇਹ orange, wow.
ਇੱਕ ਇਹ ਹੈਗਾ orange shade ਤੇ ਨੈਕਸਟ ਹੈਗਾ ਆਪਣਾ ਯੈਲੋ, ਸਾਰਿਆਂ ਦਾ ਫੇਵਰੇਟ ਯੈਲੋ।
ਜਿੱਦਾਂ ਹੁਣ ਕਿਸੇ ਨੇ ਜਾਗੋ ਵਗੈਰਾ ਲਈ ਰੈਡੀ ਕਰਵਾਉਣਾ ਸੂਟ ਜਾਂ ਹਲਦੀ ਲਈ।
ਹਾਂ, ਤੁਸੀਂ ਥੋੜਾ ਬਹੁਤਾ ਇਹਦੇ ਬਾਟਮ ਤੇ ਕੰਮ ਕਰਵਾ ਕੇ ਵੀ ਇਹਨੂੰ ਸਟਿਚ ਕਰਵਾ ਸਕਦੇ ਹੋ। ਤੁਸੀਂ ਇਦਾਂ ਨੂੰ ਸਟਿਚਿੰਗ ਪੈਟਰਨ ਦੇ ਵਿੱਚ ਜਿਵੇਂ ਏ ਸ਼ੇਪ ਦੇ ਵਿੱਚ ਇਹਨੂੰ ਬਣਾ ਸਕਦੇ ਹੋ। ਬਾਟਮ ਜਿਵੇਂ ਕਰੀਮ ਵੀ ਇਹਦੇ ਨਾਲ ਤੁਸੀਂ ਟਾਈਪ ਕਰ ਸਕਦੇ ਹੋ ਤੇ ਕੰਬੀਨੇਸ਼ਨ ਵਾਲੀ ਵੀ ਤੁਸੀਂ ਕਰ ਸਕਦੇ ਹੋ।
ਹਾਂ, ਬਿਲਕੁਲ ਬਿਲਕੁਲ।
ਇਹਦਾ
ਤੇ ਇਹ ਹੈਗਾ ਅਗਲਾ ਰਾਣੀ ਸ਼ੇਡ ਜੀ। ਤੇ ਤੁਸੀਂ ਇਹਨਾਂ ਨਾਲ ਬੇਸ਼ੱਕ ਇਹਨਾਂ ਨਾਲ ਤੁਸੀਂ ਨਾ ਕਰੀਮ ਕਲਰ ਬਾਟਮ ਲਾ ਕੇ ਤੁਸੀਂ ਬਹੁਤ ਸੋਹਣਾ ਇੱਕ ਵੱਖਰਾ ਜਿਹਾ ਕਨਸੈਪਟ ਬਣਾ ਸਕਦੇ ਹੋ। ਤੇ ਇਹ ਹੈਗਾ
ਜਿਵੇਂ ਇੱਕ ਬਹੁਤ ਹੀ ਪਿਆਰਾ ਜਿਹਾ ਸਵੀਟ ਜਿਹਾ ਗ੍ਰੀਨ ਕਲਰ ਆ ਤੇ ਇਹ ਵਾਲਾ ਰੈੱਡ ਮਹਿਰੂਨ ਜਿਹਾ।
ਇੱਕ ਹੈਗਾ ਜੀ ਇਹ ਵਾਲਾ ਰੈੱਡ ਮਹਿਰੂਨ ਕਲਰ। ਇਹਦੇ ਵਿੱਚ ਸਾਰੇ ਬਾਕਮਾਲ ਨੇ। ਤੁਸੀਂ ਇਹਨੂੰ ਜਿੱਦਾਂ ਮਰਜ਼ੀ, ਜੇਕਰ ਤੁਸੀਂ ਇਹਨੂੰ ਸਿੰਪਲ ਵੀ, ਮਤਲਬ ਸਿੰਪਲ ਜਿਹਾ ਵੀ ਬਣਾਉਣੇ ਹੋ ਨਾ, ਇਹਦੇ ਨਾਲ ਬਾਟਮ ਲਾ ਕੇ ਪਲੇਨ ਸਿੰਪਲ ਸੂਟ ਵੀ ਬਣਾਉਣੇ ਆ, ਉਸ ਸੂਟ ਨੇ ਵੀ ਬਹੁਤ ਸੋਹਣਾ, ਹਾਂਜੀ ਹਾਂ, ਬਹੁਤ ਸੋਹਣਾ ਬਣਨਾ ਇਸ ਸੂਟ ਨੇ।
ਹਾਂ, ਇਹ ਕੈਜੂਅਲ ਵੀਅਰ ਬਹੁਤ ਅੱਛਾ ਸੋਹਣਾ ਬਣੂਗਾ ਜਿੱਦਾਂ ਆਪਾਂ। ਹਾਂ,
ਤੇ ਬਾਕੀ ਤੁਸੀਂ ਕ੍ਰੀਏਟੀਵਿਟੀ ਇਹਤੇ ਜਿਹੜੀ ਮਰਜ਼ੀ ਕਰ ਸਕਦੇ ਹੋ ਹਨਾ, ਉਹ ਤੁਹਾਡੀ ਇੱਛਾ। ਇਹਦੀ ਬਾਟਮ ਤੇ ਵਰਕ ਕਰਾ ਸਕਦੇ ਹੋ, ਕੋਈ ਲੇਸਿੰਗ ਨਾਲ ਰੈਡੀ ਕਰਵਾ ਸਕਦੇ ਹੋ। ਜਿਨ੍ਹਾਂ ਨੇ ਇਹਨੂੰ ਪਾਰਟੀ ਵੀਅਰ ਬਣਾਉਣਾ, ਉਹ ਇਹਦੇ ਤੇ ਥੋੜਾ ਥੋੜਾ ਹੈਂਡ ਵਰਕ ਕਰਾ ਸਕਦੇ ਹੋ, ਜਿੱਦਾਂ ਦਾ ਮਰਜ਼ੀ ਰੈਡੀ ਕਰ ਸਕਦੇ ਹੋ। ਤੁਹਾਡੇ ਕੋਲ ਸਾਰੀਆਂ ਚੁਆਇਸ ਹੈਗੀਆਂ ਨੇ। ਤਾਂ ਬੜੇ ਹੀ ਪਿਆਰੇ ਜਿਹੇ ਸੂਟ ਆਏ ਸੀ। ਸੋ ਜਿਹਨੇ ਵੀ ਆਰਡਰ ਕਰਨਾ, ਮੈਂ WhatsApp number screen ਤੇ ਦਿੱਤਾ ਹੋਇਆ। ਤੁਸੀਂ ਜਿਹੜੇ ਸੂਟ ਤੁਹਾਨੂੰ ਪਸੰਦ ਹੋਊਗਾ ਉਹਦਾ ਸਕਰੀਨਸ਼ਾਟ ਲਓ ਤੇ WhatsApp number ਤੇ ਭੇਜ ਕੇ ਉਹਦੀ ਪੂਰੀ ਡਿਟੇਲ ਲੈ ਸਕਦੇ ਹੋ, ਕਿਉਂਕਿ ਜੇ ਆਪਾਂ ਇੱਥੇ ਇੱਕ ਇੱਕ ਸੂਟ ਦੀ ਡਿਟੇਲ ਦੇਵਾਂਗੇ ਨਾ, ਫਿਰ ਵੀਡੀਓ ਬਹੁਤ ਵੱਡੀ ਬਣ ਜਾਂਦੀ ਹੈ। ਇਸ ਕਰਕੇ ਆਪਾਂ WhatsApp number provide ਕਰਵਾਇਆ ਹੋਇਆ ਤੁਹਾਡੇ ਲਈ। ਐਨੀ ਟਾਈਮ ਤੁਸੀਂ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ। Thank you.
thank you.
ਹੁਣ ਬਣਾਓ।